ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦੀ ਹਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਦੇ ਸਰਦਾਰ ਭਗਵੰਤ ਜੀ ਦੇ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦੇ ਤੇ ਸਮਾ- ਸਾਡੀ ਸਮੁੱਚੀ ਪੰਚਾਇਤ, ਸਮੁੱਚੀ ਆਮ ਆਦਮੀ ਪਾਰਟੀ ਪਿੰਡ ਸਾਹੋਕੇ, ਜਿਨ੍ਹਾਂ ਦੇ ਮਿਹਨਤ ਸਦਕਾ ਅੱਜ ਆਂਗਣਵਾੜੀ ਸੈਂਟਰ ਦਾ ਨੀਂਹ ਪੱਥਰ ਰੱਖਿਆ ਹੈ, ਜਿਸ ਦੇ ਲਈ ਅ, ਲਗਭਗ ਦਸ ਲੱਖ ਰੁਪਈਆ ਗ੍ਰਾਂਟ ਆਈ ਸੀ, ਉਹ ਅੱਜ ਕੰਮ ਸ਼ੁਰੂ ਕਰਵਾਇਆ ਹੈ। ਸਾਨੂੰ ਉਮੀਦ ਹੈ ਵੀ ਇਹ ਬਹੁਤ ਛੇਤੀ ਨੇਪਰੇ ਚਾੜ੍ਹ ਕੇ ਬੱਚਿਆਂ ਨੂੰ ਸਮਰਪਿਤ ਕੀਤਾ ਜਾਊਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਕੈਬਨਿਟ ਮੰਤਰੀ ਅਮਨ ਅਮਨ ਅਰੋੜਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਨਗਰ ਪੰਚਾਇਤ, ਸਮੂਹ ਟੀਚਰ ਸਾਹਿਬਾਨ, ਕਲੱਬ ਦੇ ਪ੍ਰਧਾਨ, ਜ਼ਿਲ੍ਹਾ ਸਰਕਲ ਪ੍ਰਧਾਨ, ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਜੋ ਆਂਗਣਵਾੜੀ ਦਾ ਹਾਲ ਸੀ, ਉਹ ਬਹੁਤ ਮਾੜਾ ਸੀ। ਉਹਨਾਂ ਨੂੰ ਕਦੇ ਕਿਸੇ ਥਾਈ 'ਚ ਭੇਜ ਦਿੱਤਾ ਜਾਂਦਾ ਸੀ, ਕਦੇ ਕਿਸੇ ਧਰਮਸ਼ਾਲਾ 'ਚ ਭੇਜਿਆ ਜਾਂਦਾ ਸੀ। ਤੇ ਜਿਹੜੀ ਹੁਣ ਬਿਲਡਿੰਗ ਦਿੱਤੀ ਸੀ, ਉਹ ਨਕਾਰਾ ਬਿਲਡਿੰਗ ਸੀ, ਉਹ ਕਿਸੇ ਟਾਈਮ ਵੀ ਨੁਕਸਾਨ ਕਰ ਸਕਦੀ ਸੀ। ਤੇ ਅਸੀਂ ਸਰਕਾਰ ਦਾ, ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਗ੍ਰਾਂਟ ਪਾ ਕੇ ਇਹਨਾਂ ਦੇ ਜਿਹੜਾ ਸੁਧਾਰ ਕੀਤਾ ਹੈ, ਤਾਂ ਕਿ ਆਂਗਣਵਾੜੀ ਸੈਂਟਰ ਬਣ ਸਕੇ ਤੇ ਬੱਚਿਆਂ ਨੂੰ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਸਹੂਲਤਾਂ ਮਿਲ- ਮਿਲ ਸਕਣ।
ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਬਹੁਤ ਚਿਰ ਤੋਂ ਡਿਮਾਂਡ ਸੀ ਵੀ ਸਾਡੇ ਸਕੂਲ ਦੇ ਵਿੱਚ ਆਂਗਣਵਾੜੀ ਸੈਂਟਰ ਦੀ ਉਸਾਰੀ ਕਰਾਈ ਜਾਵੇ, ਕਿਉਂਕਿ ਪਹਿਲਾਂ ਜੋ ਸਕੂਲ ਦਾ ਇੱਕ ਪੁਰਾਣਾ ਕਮਰਾ ਦਿੱਤਾ ਗਿਆ ਸੀ, ਉਹ ਖਸਤਾ ਹਾਲਤ ਦੇ ਵਿੱਚ ਸੀਗਾ, ਕਿਸੇ ਵੇਲੇ ਵੀ ਕੋਈ ਵੀ ਹਾਦਸਾ ਵਾਪਰ ਸਕਦਾ ਸੀਗਾ। ਅਸੀਂ ਅ, ਹੁਣ ਸਾਡੇ ਸਰਪੰਚ ਸਾਹਿਬ ਦੀ ਮਿਹਨਤ ਨਾਲ, ਸਾਡੇ ਪਿੰਡ ਵਾਸੀਆਂ ਦੀ ਹੈ ਨਾ, ਆਪਣੇ ਕਲੱਬ ਮੈਂਬਰਾਂ ਦੀ ਮਿਹਨਤ ਨਾਲ, ਉਹਨਾਂ ਦੀ ਮਿਹਨਤ ਸਦਕਾ ਇੱਥੇ ਗ੍ਰਾਂਟ ਪਵਾਈ ਗਈ, ਸਕੂਲ ਦੇ ਵਿੱਚ ਇਹ ਆਂਗਣਵਾੜੀ ਕੇਂਦਰ ਉਸਾਰਿਆ ਜਾ ਰਿਹਾ ਤੇ ਸਾਨੂੰ ਉਮੀਦ ਆ ਵੀ ਇਹਦੇ ਨਾਲ ਸਾਡੇ ਬੱਚੇ ਨੇ ਜਿਹੜੇ ਉਹ ਬਹੁਤ ਵਧੀਆ ਐਜੂਕੇਸ਼ਨ ਪ੍ਰਾਪਤ ਕਰਨਗੇ ਤੇ ਸਾਡੇ ਸਿੱਖ- ਸਾਡੇ ਪਿੰਡ ਦੇ ਬੱਚਿਆਂ ਦੀ ਸਿੱਖਿਆ ਦਾ ਬਹੁਤ ਬਹੁਤ ਸੁਧਾਰ ਹੋਊ। ਅਸੀਂ ਬਹੁਤ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।